ਕੱਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news ਤੇ ਅਸੀਂ ਅੱਜ ਸਮਾਣਾ ਦੀ ਛੋਟੀ ਮਾਜਰੀ ਦੇ ਵਿੱਚ ਪਹੁੰਚੇ ਹਾਂ। ਜੇ ਗੱਲ ਕਰੀਏ ਤਾਂ ਲਗਾਤਾਰ ਜਿਹੜਾ ਚੋਰਾਂ ਵੱਲੋਂ ਘਰਾਂ ਨੂੰ ਹੁਣ ਜਿਹੜਾ ਨਿਸ਼ਾਨਾ ਬਣਾਇਆ ਜਾਂਦਾ ਹੈ। ਇਸੇ ਤਰ੍ਹਾਂ ਦੀ ਜਿਹੜੀ ਤੁਹਾਡੇ ਨਾਲ ਇੱਕ ਖਬਰ ਜਿਹੜੀ ਹੈ ਹੋਰ ਸਾਹਮਣੇ ਲੈ ਕੇ ਆਇਆ ਸਮਾਣਾ ਦੀ ਛੋਟੀ ਮਾਜਰੀ ਦੇ ਵਿੱਚੋਂ। ਬੀਤੀ ਰਾਤ ਨੂੰ ਚੋਰਾਂ ਵੱਲੋਂ ਇਸ ਘਰ ਨੂੰ ਨਿਸ਼ਾਨਾ ਬਣਾਇਆ ਜਾਂਦਾ ਤੇ ਪਰਿਵਾਰ ਦੇ ਜਿਹੜੇ ਜੀ ਨੇ ਕਿਸੇ ਕੰਮ ਦੇ ਲਈ ਜਿਹੜਾ ਹੈ ਬਾਹਰ ਜਾਂਦੇ ਨੇ, ਪਰ ਚੋਰਾਂ ਨੂੰ ਇੰਨੀ ਕੁ ਜਿਹੜੀ ਖਬਰ ਹੁੰਦੀ ਹੈ ਕਿ ਇਸ ਘਰ ਦੇ ਵਿੱਚ ਜਿਹੜੇ ਲੋਕ ਨੇ ਉਹ ਨਹੀਂ ਹੈ ਤੇ ਉਹਨਾਂ ਵੱਲੋਂ ਫਰੋਲਾ ਫਰੂਲੀ ਕੀਤੀ ਜਾਂਦੀ ਹੈ ਸਾਰੇ ਘਰ ਦੀ। ਤੁਹਾਨੂੰ ਤਸਵੀਰਾਂ ਇੱਕ ਵਾਰ ਫਿਰ ਤੋਂ ਜਿਹੜੀਆਂ ਉਹਨਾਂ ਨਾਲ ਸਾਂਝੀਆਂ ਕਰਦੇ ਹਾਂ। ਪਰ ਇਸ ਤਰ੍ਹਾਂ ਜਿਹੜੇ ਹਾਲਾਤ ਨੇ ਪੰਜਾਬ ਦੇ ਲਗਾਤਾਰ ਜਿਹੜੇ ਨੇ ਤਰਸਯੋਗ ਬਣਦੇ ਜਾ ਰਹੇ ਨੇ। ਕਿਤੇ ਨਾ ਕਿਤੇ ਪੁਲਿਸ ਕੋਲੋਂ ਜਿਹੜੀਆਂ ਨੇ ਸਰਕਾਰਾਂ ਵੱਲੋਂ ਜਿਹੜੀਆਂ ਪਾਵਰਾਂ ਖੋਈਆਂ ਹੋਈਆਂ ਨੇ। ਲਗਾਤਾਰ ਚੋਰ ਜਿਹੜੇ ਨੇ ਆਪਣੀ ਮੌਜ ਮਸਤੀ ਦੇ ਨਾਲ ਹੁਣ ਜਿਹੜਾ ਘਰਾਂ ਨੂੰ ਨਿਸ਼ਾਨਾ ਬਣਾਉਂਦੇ ਨੇ, ਆਂਦੇ ਜਾਂਦੇ ਲੋਕਾਂ ਦਾ ਜਿਹੜਾ ਹੁਣ ਸੋਨਾ ਪਾਇਆ ਹੋਇਆ ਵੀ ਲੁੱਟਿਆ ਜਾਂਦਾ ਹੈ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਘਰ ਦੇ ਵਿੱਚੋਂ। ਦੇਖ ਸਕਦੇ ਹੋ ਕਿ ਕੀ ਹਾਲਾਤ ਨੇ। ਰਾਤ ਨੂੰ, ਬੀਤੀ ਰਾਤ ਨੂੰ ਕੱਪੜੇ ਤੱਕ ਵੀ ਇਸ ਘਰ ਦੇ ਜਿਹੜੇ ਨੇ ਪੱਟ ਦਿੱਤੇ ਜਾਂਦੇ ਨੇ ਤੇ ਇਸ ਘਰ ਦੇ ਵਿੱਚੋਂ ਜਿਹੜਾ ਹੈ ਦੋ ਤੋਲੇ ਜਿਹੜਾ ਸੋਨਾ ਚੱਕਿਆ ਜਾਂਦਾ, ਜਿਹਦੇ ਵਿੱਚ ਜੈਂਟਸ ਜਿਹੜੀਆਂ ਮੁੰਦਰੀਆਂ ਸਨ ਉਹਨਾਂ ਨੂੰ ਜਿਹੜਾ ਲਿਜਾਇਆ ਗਿਆ ਤੇ ਦਸ ਹਜ਼ਾਰ ਰੁਪਏ ਦੀ ਨਕਦੀ ਜਿਹੜੀ ਹੈ ਉਹ ਵੀ ਲਿਜਾਈ ਗਈ ਹੈ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਫਰੋਲਾ ਫਰੂਲੀ ਕੀਤੀ ਗਈ ਹੈ। ਜਿਹੜੇ ਉਹਨਾਂ ਦੇ ਡਾਕੂਮੈਂਟ ਨੇ ਉਹਨਾਂ ਨੂੰ ਛੱਡ ਦਿੱਤਾ ਗਿਆ ਤੇ ਜਿਹੜੇ ਪਾਸਪੋਰਟ ਵਗੈਰਾ ਵੀ ਨੇ ਉਹ ਵੀ ਛੱਡ ਦਿੱਤੇ ਗਏ ਨੇ। ਤਸਵੀਰਾਂ ਤੁਹਾਡੇ ਨਾਲ ਲਗਾਤਾਰ ਛੋਟੀ ਮਾਜਰੀ ਦੇ ਵਿੱਚੋਂ ਸਾਂਝੀਆਂ ਕਰ ਰਹੇ ਹਾਂ। ਇਹ ਹਾਲਾਤ ਜਿਹੜੇ ਨੇ ਲਗਾਤਾਰ ਹੁਣ ਪੰਜਾਬ ਦੇ ਬਣਦੇ ਜਾ ਰਹੇ ਨੇ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅਲਮਾਰੀ ਦੇ ਨਾਲ ਜਿਹੜੀ ਹੈ ਫਰੋਲਾ ਫਰੂਲੀ ਕੀਤੀ ਜਾਂਦੀ ਹੈ। ਹੈਰਾਨੀ ਦੀ ਗੱਲ ਹੈ, ਉਹਨਾਂ ਚੋਰਾਂ ਵੱਲੋਂ ਜਿਹੜੀਆਂ ਅੰਗੂਠੀਆਂ ਚੱਕੀਆਂ ਜਾਂਦੀਆਂ ਨੇ, ਉਹ ਅੰਗੂਠੀ ਦੀਆਂ ਜਿਹੜੀਆਂ ਡੱਬੀਆਂ ਨੇ ਉਹਨਾਂ ਨੂੰ ਕੋਠੇ ਦੇ ਉੱਪਰ ਰੱਖਿਆ ਜਾਂਦਾ ਹੈ ਤਾਂ ਕਿ ਜਿਹੜਾ ਕੋਈ ਸਾਡਾ ਸਬੂਤ ਹੈ ਨਾ ਲੱਭ ਸਕੇ। ਗੱਲਬਾਤ ਕਰਾਂਗੇ ਜਿਹੜੇ ਘਰ ਦੇ ਸਦੱਸਿਆ ਨੇ ਉਹਨਾਂ ਨਾਲ ਵੀ, ਉਹਨਾਂ ਨੇ ਕਿੱਥੇ ਗਏ ਹੋਏ ਸਨ ਔਰ ਕਿਹੋ ਜਿਹੀ ਜਿਹੜੀ ਇਹਨਾਂ ਨੂੰ ਇਹ ਘਟਨਾ ਆਂਦੇ ਨੂੰ ਦੇਖਣ ਨੂੰ ਮਿਲੀ ਹੈ ਔਰ ਕਿੰਨੇ ਕੁ ਵਜੇ ਦਾ ਇਹ ਜਿਹੜਾ ਟਾਈਮ ਸੀ ਜਿਹੜੇ ਉਹ ਘਰੋਂ ਗਏ ਨੇ। ਦੂਜੀ ਤਸਵੀਰ ਤੁਹਾਡੇ ਨਾਲ ਇੱਕ ਹੋਰ ਸਾਂਝੀ ਕਰ ਰਹੇ ਹਾਂ। ਇਸ ਕਮਰੇ ਦੇ ਵਿੱਚੋਂ ਜਿਹੜਾ ਹੈ ਦੂਸਰਾ ਕਮਰਾ ਹੈ, ਇਸ ਨੂੰ ਵੀ ਵਾਰਦਾਤ ਦਾ ਅੰਜਾਮ ਦਿੱਤਾ ਜਾਂਦਾ ਹੈ। ਦੇਖ ਸਕਦੇ ਹੋ ਕਿ ਇਸ ਕਮਰੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਫਰੋਲਾ ਫਰੂਲੀ ਕੀਤੀ ਜਾਂਦੀ ਹੈ ਚੋਰਾਂ ਵੱਲੋਂ। ਲਗਾਤਾਰ ਦੇਖ ਸਕਦੇ ਹੋ ਕਿ ਜਿਹੜੀ ਬੈੱਡ ਦੀ ਢੋ ਹੈ ਉਸ ਦੇ ਵਿੱਚ ਵੀ ਜਿਹੜਾ ਕਾਫੀ ਜਿਹੜਾ ਸਮਾਨ ਸਮੂਨ ਜਿਹੜਾ ਫਰੋਲਿਆ ਜਾਂਦਾ, ਪਰ ਇੱਥੋਂ ਜਿਹੜਾ ਕੁਝ ਨਹੀਂ ਨਿਕਲਦਾ। ਦੂਸਰੇ ਕਮਰੇ ਦੇ ਵਿੱਚੋਂ ਹੀ ਜਿਹੜਾ ਮੇਨ ਸਮਾਨ ਸੀ ਉਹਨਾਂ ਚੋਰਾਂ ਵੱਲੋਂ ਲਿਜਾਇਆ ਜਾਂਦਾ ਹੈ। ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਦੂਸਰੇ ਕਮਰੇ ਦੀ ਵੀ ਅਸੀਂ ਸਾਂਝੀਆਂ ਕਰ ਰਹੇ ਹਾਂ। ਜਿਸ ਚੋਰਾਂ ਵੱਲੋਂ ਰਾਤ ਨੂੰ ਚੋਰੀ ਦਾ ਅੰਜਾਮ ਦਿੱਤਾ ਜਾਂਦਾ ਹੈ, ਜਿਹੜੀਆਂ ਸੋਨੇ ਦੀਆਂ ਅੰਗੂਠੀਆਂ ਨੇ ਉਸ ਘਰ ਦੀਆਂ ਦੋ ਤੋਲੇ ਦੀਆਂ, ਉਹ ਚੱਕੀਆਂ ਜਾਂਦੀਆਂ ਨੇ ਚੋਰਾਂ ਵੱਲੋਂ। ਹੈਰਾਨੀ ਦੀ ਗੱਲ ਹੈ ਕਿ ਡੱਬੀ ਇਸ ਜਗ੍ਹਾ ਤੇ ਛੱਡ ਦਿੱਤੀ ਜਾਂਦੀ ਹੈ। ਇੱਕ ਵਾਰ ਡੱਬੀ ਦੇ ਜਿਹੜੀਆਂ ਤਸਵੀਰਾਂ ਨੇ ਉਹ ਵੀ ਦਿਖਾ ਦਿੱਤੀਆਂ ਜਾਣ। ਦੇਖ ਸਕਦੇ ਹੋ ਕਿ ਡੱਬੀ ਉਰੇ ਛੱਡ ਦਿੱਤੀ ਜਾਂਦੀ ਹੈ, ਜਿਹੜਾ ਗੋਲਡ ਹੈ ਉਸ ਨੂੰ ਨਾਲ ਲਿਜਾਇਆ ਜਾਂਦਾ ਹੈ। ਲਗਾਤਾਰ ਤੁਹਾਡੇ ਨਾਲ ਜਿਹੜੀਆਂ ਤਸਵੀਰਾਂ ਨੇ ਅਸੀਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਚੋਰਾਂ ਵੱਲੋਂ ਇਸ ਕਮਰੇ ਦੇ ਵਿੱਚ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਘਰ ਦੇ ਵਿੱਚ ਚਾਰ ਕਮਰੇ ਨੇ, ਚਾਰਾਂ ਕਮਰਿਆਂ ਨੂੰ ਇਸ ਤਰੀਕੇ ਨਾਲ ਖੋਲਿਆ ਜਾਂਦਾ ਹੈ ਕਿ ਜਿਸ ਤਰ੍ਹਾਂ ਉਹ ਇਸ ਘਰ ਦੇ ਹੀ ਸਦੱਸਿਆ ਹੋਣ। ਲਗਾਤਾਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਪੁਰਾਣੀਆਂ ਪੇਟੀਆਂ ਵਗੈਰਾ ਨੂੰ ਕਿਹਾ ਜਾਂਦਾ ਹੈ ਉਹ ਵੀ ਫਰੋਲੀਆਂ ਜਾਂਦੀਆਂ ਨੇ। ਮਸ਼ੀਨ ਦੇ ਕੱਪੜੇ ਤੱਕ ਵੀ ਉਤਾਰੇ ਜਾਂਦੇ ਨੇ ਤਾਂ ਕਿ ਉਸ ਦੇ ਵਿੱਚ ਵੀ ਕੋਈ ਜੇ ਕੋਈ ਪੈਸਾ ਵਗੈਰਾ ਪਿਆ ਤਾਂ ਉਹ ਵੀ ਅਸੀਂ ਚੱਕ ਸਕੀਏ, ਪਰ ਉਹਨਾਂ ਦੇ ਹੱਥ ਜਿਹੜਾ ਹੈ ਦਸ ਹਜ਼ਾਰ ਰੁਪਏ ਦੀ ਨਗਦੀ ਲੱਗਦੀ ਹੈ ਤੇ ਦੋ ਤੋਲੇ ਸੋਨਾ ਹੀ ਲੱਗਦਾ ਹੈ। ਘਰ ਦੇ ਸਦੱਸਿਆ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿੰਨੇ ਕੁ ਵਜੇ ਦੀ ਇਹ ਸਾਰੀ ਹੀ ਘਟਨਾ ਵਾਪਰੀ ਹੈ। ਸੋ ਜਿਹੜੇ ਇਸ ਘਰ ਦੇ ਮਾਲਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਅੰਕਲ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਹਰਜਿੰਦਰ ਸਿੰਘ ਹੈ।
ਅੱਗੇ ਆ ਜਾਓ। ਹਰਜਿੰਦਰ ਸਿੰਘ ਹੈ। ਅੰਕਲ ਜੀ, ਇਹ ਕਿੰਨੇ ਕੁ ਵਜੇ ਦੀ ਘਟਨਾ ਔਰ ਤੁਸੀਂ ਕਿੱਥੇ ਗਏ ਸੀਗੇ?
ਮੈਂ ਤਾਂ ਪੰਜ ਵਜੇ ਚਲਾ ਗਿਆ ਇੱਥੋਂ, ਉਸ ਤੋਂ ਬਾਅਦ ਰਾਤ ਸ਼ਾਮੀ।
ਪੰਜ ਵਜੇ ਸਵੇਰੇ? ਅੱਛਾ, ਸ਼ਾਮੀ ਪੰਜ ਵਜੇ ਗਏ ਹੋ।
ਉਸ ਤੋਂ ਬਾਅਦ ਜੰਦੇ ਲਾ ਕੇ ਗਏ ਸਾਰੇ, ਜੰਦੇ ਤੋੜੇ ਪਏ ਨੇ ਸੱਬਲ ਨਾਲ।
ਜਿੰਦੇ ਜੁੰਦੇ ਲਾ ਕੇ ਗਏ ਸੀ ਘਰ ਨੂੰ? ਅੱਛਾ।
ਉਹ ਨਹੀਂ ਮੈਨੂੰ ਪਤਾ ਕਦ ਕਿਵੇਂ ਤੋੜੇ, ਚਾਬੀਆਂ ਥੱਲੇ ਚੁੱਕ ਕੇ ਦੁਬਾਰਾ ਖੋਲ੍ਹਤਾ।
ਹੂੰ।
ਉਹ ਤੋਂ ਬਾਅਦ ਰਾਤ ਸਾਰੇ ਲੱਗੇ ਨੇ, ਪਤਾ ਨਹੀਂ ਕਦੋਂ ਕਿੰਨੇ ਵਜੇ ਗਏ ਨੇ, ਮੈਨੂੰ ਨਹੀਂ ਪਤਾ।
ਤੁਸੀਂ ਪੰਜ ਵਜੇ ਗਏ ਹੋ ਤੇ ਚੋਰੀ ਆਈਡੀਆ ਕਿੰਨੇ ਕੁ ਵਜੇ ਕੋਈ ਲਾਵੇ ਤਵੇ? ਕੋਈ ਸੀਸੀਟੀਵੀ ਕੈਮਰੇ ਲੱਗੇ ਨੇ ਘਰਾਂ ਦੇ?
ਕੀ ਕੀ ਕਹਿ ਸਕ ਨਾ, ਕੋ- ਕੋਈ ਨਹੀਂ ਕਿਸੇ ਲੱਗਾ।
ਕੋਈ ਪੁਲਿਸ ਗੇੜਾ ਮਾਰਨ ਆਈ ਹੈ ਹਾਲੇ ਤੱਕ?
ਨਾ, ਪੁਲਿਸ ਤਾਂ ਆਉਂਦੀ ਨਹੀਂ ਇੱਧਰ।
ਅੱਛਾ।
ਨਾ ਨਾ, ਪੁਲਿਸ ਨਹੀਂ ਆਉਂਦੀ ਇੱਧਰ।
ਸੋ ਦੇਖ ਸਕਦੇ ਹੋ, ਹੈਰਾਨੀ ਦੀ ਗੱਲ ਹੈ ਕਿ ਛੋਟੀ ਮਾਜਰੀ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ, ਉਹਨਾਂ ਵੱਲੋਂ ਦੱਸਿਆ ਜਾਂਦਾ ਕਿ ਅਸੀਂ ਤਾਂ ਪੁਲਿਸ ਨੂੰ ਕਦੀ ਦੇਖਿਆ ਹੀ ਨਹੀਂ, ਪਰ ਇੱਥੇ ਜਿਹੜਾ ਪੁਲਿਸ ਦਾ ਹੈ, ਕਿਤੇ ਨਾ ਕਿਤੇ ਜਿਹੜਾ ਨਾ ਗੇੜਾ ਹੋਣ ਕਰਕੇ ਜਿਹੜੇ ਲੋਕਾਂ ਦੇ ਮਨਾਂ ਦੇ ਵਿੱਚ ਹੁਣ ਜਿਹੜਾ ਡਰ ਦਾ ਮਾਹੌਲ ਵੀ ਲਗਾਤਾਰ ਪੈਦਾ ਹੁੰਦਾ ਜਾ ਰਿਹਾ ਹੈ।
ਇੱਧਰ ਤਾਂ ਆਉਂਦੀ ਨਹੀਂ।
ਦੇਖਦੇ ਹਾਂ ਕਦੋਂ ਤੱਕ ਪੁਲਿਸ ਦੀ ਜਿਹੜੀ ਇਹ ਕਾਰਵਾਈਆਂ ਤੋਂ ਅਜਿਹੀਆਂ ਜਿਹੜੀ ਕਾਰਵਾਈਆਂ ਨੇ ਬਾਹਰ ਰਹਿੰਦੀਆਂ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana।